ਉਹਦੇ ਹੱਥ ਦੇ ਵਿੱਚ ਜਿਹੜਾ ਸਰਟੀਫਿਕੇਟ ਆ, ਉਹ ਇਹ ਕਹਿ ਰਿਹਾ ਕਿ ਇਹ ਮਰਿਆ ਆ। ਇਹ ਲੜਕਾ ਕਹਿ ਰਿਹਾ ਮੈਂ ਮਰਿਆ ਨਹੀਂ ਆ। ਮਾਮਲਾ ਬਹੁਤ ਸੰਗੀਨ ਆ, ਪਰ ਹਕੀਕਤ ਦੇ ਵਿੱਚ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ, ਜਾਣਨਾ ਬਹੁਤ ਜ਼ਰੂਰੀ ਆ। ਇਹ ਲੜਕਾ ਆਪਣੀ ਮਾਂ ਦੇ ਨਾਲ ਮੋਗੇ ਦੇ ਇੱਕ ਪਿੰਡ ਦੇ ਵਿੱਚ ਰਹਿੰਦਾ ਸੀ। ਗੁਆਂਢਣ ਨੇ ਇਹਨਾਂ ਨੂੰ ਝਾਂਸਾ ਦਿੱਤਾ, ਮੈਂ ਤੁਹਾਨੂੰ ਬੈਂਕ ਤੋਂ ਕਰਜ਼ਾ ਦਵਾ ਦੂੰਗੀ, ਇਹ ਕਰਜ਼ੇ ਦੀ ਰਕਮ ਤੁਹਾਨੂੰ ਅਦਾ ਨਹੀਂ ਕਰਨੀ ਪਊਗੀ, ਉੱਪਰ ਕੋਈ ਇੰਟਰਸਟ ਨਹੀਂ ਲੱਗੂਗਾ। ਇਹਦੀ ਮਾਂ ਉਹ ਝਾਂਸੇ ਦੇ ਵਿੱਚ ਆ ਗਈ। ਉਹਨੇ ਜਿੰਨੇ ਵੀ ਇਹਦੇ ਨਿੱਜੀ ਦਸਤਾਵੇਜ਼ ਸੀ, ਯਾਨੀ ਕਿ ਜਿੰਨੇ ਵੀ ਇਹਦੇ ਡਾਕੂਮੈਂਟ ਸੀ, ਜਨਮ ਸਰਟੀਫਿਕੇਟ, ਆਧਾਰ, ਹੋਰ ਵੀ, ਉਹ ਸਾਰੇ ਹੀ ਉਸ ਔਰਤ ਨੂੰ ਸੌਂਪ ਦਿੱਤੇ ਜਿਹਨੇ ਇਹ ਦਾਅਵਾ ਕੀਤਾ ਸੀ ਮੈਂ ਤੁਹਾਨੂੰ ਲੋਨ ਦਵਾਉਣੀ ਆ। ਉਹ ਬਾਅਦ ਵਿੱਚ ਪਤਾ ਲੱਗਾ ਕਿ ਉਹ ਫਰਾਡ ਆ। ਇਹਨਾਂ ਨੇ ਉਹ ਲੋਨ ਨਹੀਂ ਲਿਆ। ਕੁਝ ਸਮਾਂ ਪਾ ਕੇ ਇਹਨਾਂ ਨੇ ਆਪਣਾ ਪਿੰਡ ਬਦਲ ਲਿਆ। ਇੱਕ ਦਿਨ ਵਿਸ਼ਾਲ ਦੇ ਭਰਾ ਨੂੰ ਉਸੇ ਹੀ ਪਿੰਡ ਦੇ ਸਰਪੰਚ ਦੀ ਕਾਲ ਆਈ। ਉਹਨੇ ਪੁੱਛਿਆ ਕਿ ਇਹ ਲੜਕਾ ਜਿੰਦਾ ਹੈ? ਉਹਨੇ ਦੱਸਿਆ ਕਿ ਜਿੰਦਾ ਹੈ। ਹਕੀਕਤ ਦੇ ਵਿੱਚ ਮਾਮਲਾ ਸੀ ਸਾਰੀ ਉਹਦੀ ਮੌਤ ਨਾਲ ਜੁੜਿਆ। ਸਰਪੰਚ ਨੇ ਕਿਹਾ ਕਿ ਮੇਰੇ ਕੋਲ ਇੱਕ ਸਰਟੀਫਿਕੇਟ ਆ ਜਿਹਦੇ ਉੱਪਰ ਲਿਖਿਆ ਹੈ ਕਿ ਇਹ ਮਰ ਗਿਆ ਹੈ। ਇਹਦੇ ਕਿਰਿਆ ਕਰਮ ਕਰਨ ਤੋਂ ਬਾਅਦ ਫੁੱਲ ਧਰਨ ਦੀ ਰਸੀਦ ਵੀ ਉਹਦੇ ਵਿੱਚ ਲੱਗੀ ਹੈ। ਇੱਕ ਔਰਤ ਆ ਜਿਹੜੀ ਇਹ ਦਾਅਵਾ ਕਰ ਰਹੀ ਹੈ ਕਿ ਮੈਂ ਇਹਦੇ ਧਰਮ ਪਤਨੀ ਹਾਂ। ਬੈਂਕ ਵਾਲੇ ਇੱਥੇ ਬੈਠੇ ਨੇ ਜੋ ਕਿ ਇਹਦੀ ਜੀਵਨ ਬੀਮੇ ਦੀ ਰਕਮ ਅਦਾ ਕਰਨਾ ਚਾਹ ਰਹੇ। ਇਹ ਵਿਸ਼ਾਲ, ਜਿਹਨੇ ਆਪਣੇ ਹੱਥ ਦੇ ਵਿੱਚ ਡੈਥ ਸਰਟੀਫਿਕੇਟ ਫੜਿਆ ਹੋਇਆ ਹੈ, ਮੰਗ ਕਰ ਰਿਹਾ ਕਿ ਮੇਰੇ ਨਾਲ ਇਨਸਾਫ ਕੀਤਾ ਜਾਵੇ। ਹਕੀਕਤ ਦੇ ਵਿੱਚ ਉਹ ਔਰਤ ਇਹਦੀ ਧਰਮ ਪਤਨੀ ਨਹੀਂ ਆ। ਉਹਨੇ ਜਾਲੀ ਸਰਟੀਫਿਕੇਟ ਬਣਾਇਆ, ਆਧਾਰ ਕਾਰਡ ਦੇ ਉੱਪਰ ਤਸਵੀਰ ਬਦਲੀ। ਉਸ ਤੋਂ ਬਾਅਦ ਜਿਹਦੇ ਫੁੱਲ ਧਾਰੇ ਉਹ ਪਤਾ ਨਹੀਂ ਕੌਣ ਆ, ਪਰ ਰਸੀਦ ਇਹਦੇ ਨਾਮ ਤੇ ਕੱਟੀ ਗਈ। ਡੈਥ ਸਰਟੀਫਿਕੇਟ ਜਾਰੀ ਹੁੰਦਾ ਹੈ। ਇਹ ਮਾਮਲੇ ਦੇ ਵਿੱਚ ਸਵਾਲ ਹੋਰ ਬਹੁਤ ਉੱਭਰ ਕੇ ਆਉਂਦੇ ਨੇ ਕਿ ਡੈਥ ਕਿਹਦੀ ਹੋਈ, ਫੁੱਲ ਕਿਹਦੇ ਧਾਰੇ ਗਏ, ਸਰਟੀਫਿਕੇਟ ਕਿਹਦਾ ਜਾਰੀ ਹੋਇਆ। ਇਸ ਤੋਂ ਬਾਅਦ ਇਹ ਕਿ ਬੈਂਕ ਦੇ ਕਰਮਚਾਰੀ ਨੇ ਕੀ ਇਹ ਤਫਤੀਸ਼ ਨਹੀਂ ਕੀਤੀ ਕਿ ਅਸੀਂ ਕਿਹਦੇ ਨਾਂ ਤੇ ਬੀਮਾ ਕਰ ਰਹੇ ਹਾਂ, ਜਿਹਦੇ ਨਾਂ ਤੇ ਬੀਮਾ ਕਰ ਰਹੇ ਹਾਂ ਕੌਣ ਸੀ, ਔਰ ਹੁਣ ਰਕਮ ਅਦਾ ਕਰਨ ਦੇ ਲਈ ਕੌਣ ਕੋਸ਼ਿਸ਼ ਕਰ ਰਿਹਾ ਆ ਔਰ ਲੈਣ ਦੀ ਕੋਸ਼ਿਸ਼ ਕੌਣ ਕਰ ਰਿਹਾ ਆ। ਇਹ ਸਵਾਲ ਜਿਹੜੇ ਨਾਲ ਹੀ ਉੱਭਰ ਕੇ ਆਉਂਦੇ ਨੇ। ਪਹਿਲੀ ਗੱਲ ਇਹ ਕਿ ਡੈਥ ਸਰਟੀਫਿਕੇਟ ਜਾਰੀ ਹੋਣਾ ਬਹੁਤ ਵੱਡੀ ਗੱਲ ਆ ਔਰ ਇਹ ਵੀ ਸਰਕਾਰੀ ਤੌਰ ਤੇ, ਰਸਮੀ ਤੌਰ ਤੇ ਬਹੁਤ ਤਾਣੇ ਬਾਣਿਆਂ ਨੂੰ ਉਲਝਾਉਂਦਾ ਆ। ਔਰਤ ਇਹਦੀ ਧਰਮ ਪਤਨੀ ਨਹੀਂ ਆ। ਇਹ ਲਗਾਤਾਰ ਮੰਗ ਕਰ ਰਿਹਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।